ਮੈਂ ਤੇ ਕਿੱਥੋਂ ਦੇ ਰਹਿਣ ਵਾਲੇ
ਜੀ? ਮੈਂ ਜੀ ਐਕਸ ਮੈਂਬਰ ਪੰਚਾਇਤ ਪਿੰਡ ਸਾਂਦਾ ਮੋਜਾ।
ਹਾਂਜੀ।
ਤੇ ਮੇਰੀ ਮਿਸਿਜ ਐਕਸ ਸਰਪੰਚ ਸਾਂਦਾ ਮੋਜਾ। ਸਾਡੇ ਕਾਰਜਕਾਲ ਦੌਰਾਨ ਆਂਗਣਵਾੜੀ ਸੈਂਟਰ ਦਾ ਹੀ ਮਤਾ ਪਾਇਆ ਤੇ ਪਾਸ ਕਰਾਇਆ ਨਰੇਗਾ ਚੋਂ ਜੀ। ਪਾਸ ਕਰਾ ਕੇ ਤੇ ਇਹਦੀ ਸ਼ੁਰੂਆਤ ਕੀਤੀ ਆ ਜੀ। 1.5 ਸਾਲ ਹੋ ਗਿਆ ਜੀ ਇਹ ਪ੍ਰੋਜੈਕਟ ਬੰਦ ਹੋਏ ਨੂੰ। ਸਾਨੂੰ ਇਹ ਪਤਾ ਨਹੀਂ, ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਪਤਾ ਵੀ ਕਿਉਂ ਬੰਦ ਕੀਤਾ ਗਿਆ। ਇਹਦੇ ਵਿੱਚ ਇੱਕ ਕਮਰਾ, ਇੱਕ ਕਿਚਨ, ਇੱਕ ਬਾਥਰੂਮ ਹੈ ਜੀ। ਦੂਜੇ ਪਾਸੇ ਆਂਗਣਵਾੜੀ ਸੈਂਟਰ ਚੱਲ ਰਿਹਾ ਜੀ। ਖਸਤਾ ਹਾਲਤ ਗ੍ਰਾਮ ਪੰਚਾਇਤ ਦੀ ਜਿਹੜਾ ਬਿਲਡਿੰਗ ਸਾਡੀ ਪੁਰਾਣੀ ਆ ਜੀ, ਉਹਦੇ ਵਿੱਚ ਬੱਚੇ ਸੱਪਾਂ ਦੇ ਛਾਇਆ ਹੇਠ ਉੱਥੇ ਦਿਨ ਬਤੀਤ ਕਰਦੇ ਆ, ਪੜ੍ਹਾਈ ਕਰਦੇ ਆ ਆਪਦੀ ਜੀ। ਇੱਕ ਪਾਸੇ ਤਾਂ ਆਪਾਂ ਨੇ ਬੇਟੀ ਪੜ੍ਹਾਓ ਬੇਟੀ ਬਚਾਓ, ਦੂਜੇ ਪਾਸੇ ਸਰਕਾਰ ਨੇ ਐਡੇ ਐਡੇ ਬੋਰਡ ਲਾਏ ਆ ਜੀ, ਅਸੀਂ ਇਹ ਕਰਤਾ ਉਹ ਕਰਤਾ। ਆ ਦੇਖੋ ਸਾਡੀਆਂ ਬਿਲਡਿੰਗਾਂ ਵੇਖੋ ਆ ਕੇ।
ਮਸ਼ਹੂਰੀਆਂ ਕਰੀ ਜਾ।
ਹਾਂਜੀ, ਸਾਡੀਆਂ ਬਿਲਡਿੰਗਾਂ ਵੇਖੋ ਜੀ। ਆ ਮੈਂ ਬਾਥਰੂਮ ਦਿਖਾਏ ਭਾਈ ਨੂੰ ਜੀ, ਇੱਕ ਉਹ ਬਾਥਰੂਮ ਦੇ ਢੱਕਣ ਟੁੱਟੇ ਹੋਏ ਆ, ਇੱਕ ਤਾਂ ਹੈ ਹੀ ਨਹੀਂ ਜੀ। ਉਹਦੇ ਵਿੱਚ ਬਾਲ ਵੀ ਡਿੱਗੀ ਹੋਈ ਆ, ਉਹ ਬੱਚੇ ਖੇਡਦੇ ਕਰਕੇ ਉਹ ਤੋਂ ਗੇਂਦ ਗਈ ਆ। ਕੱਲ੍ਹ ਨੂੰ ਬੱਚਾ ਕੋਈ ਗੇਂਦ ਕੱਢਣ ਗਿਆ, ਵਿੱਚ ਡਿੱਗਿਆ, ਉਹ ਕਰੀਬ 5-6 ਫੁੱਟ ਡੂੰਘਾ ਹੁੰਦਾ ਜੀ, 7 ਫੁੱਟ।
ਖੁੱਲ੍ਹਾ ਛੱਡਿਆ।
ਖੁੱਲ੍ਹਾ ਛੱਡਿਆ ਹੋਇਆ ਜੀ ਉੱਥੇ, ਨਾਲੇ ਗੰਦਗੀ ਆ ਜੀ, ਉੱਥੇ ਵੇਸਟਿੰਗ ਆਣੀ ਹੈ, ਬੱਚਾ ਵੀ ਡਿੱਗਿਆ, ਬੱਚਾ ਲੱਭਣਾ ਨਹੀਂ। ਦੂਜੀ ਜੀ ਪੁਰਾਣੀ ਬਿਲਡਿੰਗ, ਖਸਤਾ ਬਿਲਡਿੰਗ ਆ, ਉਹਦੇ ਵਿੱਚ ਕੂੜਾ ਕਰਕਟ ਪਿਆ ਜੀ ਤੇ ਉੱਥੇ ਵੀ ਸੱਪਾਂ ਦਾ ਥਾਂ ਬਣਾਇਆ। ਇੱਕ ਉਹਨੂੰ ਕਰੈਕ ਆ ਜੀ, ਤੇੜਾਂ ਆਈਆਂ ਹੋਈਆਂ, ਕਿਸੇ ਟਾਈਮ ਵੀ ਬਿਲਡਿੰਗ ਮੀਂਹ ਕਣੀ ਨਾਲ ਹਨੇਰੀ ਨਾਲ ਡਿੱਗ ਸਕਦੀ। ਇੱਥੇ ਬੱਚੇ ਪ੍ਰਾਇਮਰੀ ਖਸਤਾ ਹਾਲਤ ਬਿਲਡਿੰਗ ਦੀ, ਇੱਥੇ ਪ੍ਰਾਇਮਰੀ ਸਕੂਲ ਦੇ ਬੱਚੇ ਪੜ੍ਹਦੇ ਆ ਜੀ, ਉਹ ਵੀ ਖੇਡਦੇ ਆ।
ਖਸਤਾ ਹਾਲਤ ਬਿਲਡਿੰਗ ਜਿਹੜੀ।
ਆਂਗਣਵਾੜੀ ਦੇ ਛੋਟੇ ਛੋਟੇ ਬੱਚੇ ਉਹ ਵੀ ਇੱਥੇ ਖੇਡਦੇ ਆ ਜੀ। ਕਿਸੇ ਟਾਈਮ ਵੀ ਹਾਦਸਾ ਵਾਪਰ ਸਕਦਾ। ਤੇ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਜੇ ਆਪਾਂ ਐਡੇ ਐਡੇ ਬੋਰਡ ਲਾ ਕੇ ਆਪਾਂ ਕਹਿੰਦੇ ਸਰਕਾਰ ਨੇ ਇਹ ਕਰਤਾ, ਇਹ ਸਾਡੇ ਸਕੂਲ ਦਾ ਹਾਲਤ ਵੇਖੋ ਜੀ। ਇੱਥੇ ਸਕੂਲ ਦੇ ਵਿੱਚ ਪਾਣੀ ਖੜ੍ਹ ਜਾਂਦਾ ਜੀ, ਇੰਨਾ ਨੀਵਾਂ, ਇੱਥੇ ਬੱਚੇ ਪਾਣੀ ਦੇ ਵਿੱਚ। ਆਹ ਥੋੜ੍ਹੀ ਗਲੀ ਬਣਾਈ ਹੁਣ ਮੈਡਮ ਨੇ ਕੋਲੋਂ ਪੈਸੇ ਜਿਹੜੇ ਇਹਨੂੰ ਗ੍ਰਾਂਟ ਆਈ ਆ ਤੇ ਉਹ ਪੱਕੀ ਕਰਕੇ ਉੱਚੀ ਕੀਤੀ ਆ, ਨਹੀਂ ਤੇ ਇਹ ਸਕੂਲ ਦਾ ਵੀ ਬੁਰਾ ਹਾਲ ਸੀ। ਪ੍ਰਸ਼ਾਸਨ ਨੂੰ ਬੇਨਤੀ ਵੀ ਸਾਡੇ ਸਕੂਲ ਦਾ ਡਿਵੈਲਪਮੈਂਟ ਕੀਤੀ ਜਾਵੇ ਤੇ ਜਿਹੜਾ ਆਂਗਣਵਾੜੀ ਸੈਂਟਰ ਅਸੀਂ ਪਾਸ ਕਰਾਇਆ ਸੀ, ਇਹਦਾ ਕੰਮ ਸ਼ੁਰੂ ਕਰਾ ਕੇ ਤੇ ਬੱਚਿਆਂ ਨੂੰ ਸੱਪਾਂ ਦੇ ਛਾਏ ਹੇਠੋਂ ਪਾਸ ਕੀਤਾ ਜਾਵੇ।
ਕਿਉਂ ਰੁਕ ਗਿਆ? ਕਾਰਨ ਕੀ? ਸਰਕਾਰਾਂ ਬਦਲੀਆਂ ਰੁਕਿਆ ਕਿ ਕੀ ਕਾਰਨ ਹੈ?
ਨਹੀਂ ਜੀ, ਇਸ ਬਾਰੇ ਮੈਨੂੰ ਨਹੀਂ ਨੌਲੇਜ। ਮੈਂ ਤਾਂ ਪ੍ਰਸ਼ਾਸਨ ਨੂੰ ਜ਼ਿੰਮੇਦਾਰ ਠਹਿਰਾਵਾਂਗਾ, ਜਿਨ੍ਹਾਂ ਨੇ ਨਰੇਗਾ 'ਚ ਪ੍ਰੋਜੈਕਟ ਪਾਸ ਕਰਕੇ ਪ੍ਰੋਜੈਕਟ ਚਲਾ ਵੀ ਦਿੱਤਾ, ਨੀਆਂ ਵੀ ਰਖਾ ਦਿੱਤੀਆਂ, ਪਿੱਲਰ ਵੀ ਭਰਤੇ ਆ ਤੇ ਉੱਤੇ ਬੀਮ ਵੀ ਬੰਨ੍ਹਤੇ ਆ ਜੀ। ਇਹ ਹੁਣ ਸਰਕਾਰ ਨੂੰ ਪਤਾ ਵੀ ਜਿਨ੍ਹਾਂ ਨੇ ਇਹਨਾਂ ਨੂੰ ਗ੍ਰਾਂਟ ਦਿੱਤੀ ਠੇਕੇਦਾਰ ਨੂੰ। ਠੇਕੇਦਾਰ ਤੇ ਦੀਪ ਸਿੰਘ ਠੇਕੇਦਾਰ ਸੀ, ਉਹ ਚਲੇ ਗਿਆ ਜੀ, ਪਤਾ ਨਹੀਂ ਕਿਹੜੀਆਂ ਵਜ੍ਹਾ ਕਰਕੇ ਚਲੇ ਗਿਆ। ਅਸੀਂ ਤਾਂ ਇਹ 'ਚ ਮਿੱਟੀ ਵਾਦੇ ਕੋਲੋਂ ਸਟਾਈ ਹੈ ਛੇ ਸੱਤ ਟਰਾਲੀਆਂ ਜੀ, ਸਾਡੀ ਉਹਦੀ ਪੇਮੈਂਟ ਠੇਕੇਦਾਰ ਖੜੀ ਹੈ ਜੀ। ਠੇਕੇਦਾਰ ਨੂੰ ਫੋਨ ਕੀਤਾ, ਕਹਿੰਦਾ ਨਹੀਂ ਭਾਜੀ ਮੈਨੂੰ ਅਜੇ ਪੇਮੈਂਟ ਨਹੀਂ ਮਿਲਦੀ, ਮੈਂ ਤਾਂ ਨਹੀਂ ਆਉਂਦਾ ਜੀ। ਤੇ ਮੈਂ ਮੀਨੂ ਮੈਡਮ ਬਾਈ ਫੇਸ ਮਿਲਿਆ ਜੀ, ਫੋਨ ਤੇ ਵੀ ਕੰਟੈਕਟ ਕੀਤਾ ਜੀ ਮੀਨੂ ਮੈਡਮ ਨੂੰ। ਕਹਿੰਦੇ ਭਾਜੀ ਅੱਜ ਕਿ ਚੱਲਾਂਗੇ ਕੱਲ੍ਹ, ਮੈਨੂੰ ਅੱਜ 2 ਮਹੀਨੇ ਹੋ ਗਏ ਗੇੜੇ ਮਾਰਦਿਆਂ ਨੂੰ।
ਨਹੀਂ ਕਰਦੇ।
ਨਹੀਂ ਕਰਦਾ ਜੀ, ਕੋਈ ਗੱਲਬਾਤ ਨਹੀਂ।
ਸਰੀਏ ਕੀ ਕਿਸ ਤਰ੍ਹਾਂ ਦੇ ਕੰਡੀਸ਼ਨ 'ਚ ਪਏ ਨੇ?
ਹਾਂਜੀ।
ਸਰੀਏ ਜਿਹੜੇ ਇਹਨਾਂ ਦੇ ਪ੍ਰੋਜੈਕਟ ਦੇ ਸਰੀਏ।
ਹਾਂਜੀ, ਇੱਕ ਜੀ ਪ੍ਰੋਜੈਕਟ ਬੇਸਮੈਂਟ ਬਣਾਇਆ ਸੀ, ਮਤਾ ਪਾਇਆ ਸੀ ਕੂੜੇ ਕਰਕਟ ਵਾਲਾ ਜੀ, ਉਹ ਵੀ ਨਰੇਗਾ ਚੋਂ ਪਾਸ ਮੇਰੇ ਸਾਡੇ ਕਾਰਜਕਾਲ ਪਾਸ ਹੋਇਆ ਜੀ। ਉਹ ਵੀ ਉੱਥੇ ਅਧੂਰਾ, ਉਹਦੀ ਨੀਂਹ ਨਹੀਂ ਰੱਖੀ ਜੀ। ਉਹਦਾ ਸ਼ਾਇਦ ਕਾਗਜ਼ਾਂ 'ਚ ਬਣ ਗਿਆ ਹੋਵੇ ਤਾਂ ਵੱਡੀ ਗੱਲ ਨਹੀਂ, ਪਰ ਉਹਦਾ ਕੋਈ ਨਹੀਂ।
ਸਰੀਏ ਗਲਣ ਤੱਕ ਵੀ ਤਿਆਰ ਹੋ ਗਏ ਨੇ।
ਹਾਂਜੀ, ਆਹ ਜਿਹੜੀ ਬਿਲਡਿੰਗ ਆਂਗਣਵਾੜੀ ਆ ਜੀ, ਇਹਦੇ ਸਰੀਏ ਗਲਣ ਤੱਕ ਹੋ ਗਿਆ ਜੀ। ਤੁਸੀਂ ਵੇਖ ਸਕਦੇ ਆ, ਕੈਮਰਾਮੈਨ ਨੇ ਤੁਹਾਨੂੰ ਦਿਖਾਇਆ ਜੀ। ਤੇ ਜਦੋਂ ਕੱਲ੍ਹ ਨੂੰ ਇਹਦੇ ਫਿਰ ਇਹਨੂੰ ਉਸਾਰੀ ਕੀਤੀ ਠੇਕੇਦਾਰ ਨੇ, ਤਾਂ ਉਸੇ ਲਾਲਚ ਆ ਕਿ ਇਦਾਂ ਹੀ ਰੱਖਦੇ ਨੇ, ਕੱਲ੍ਹ ਨੂੰ ਫਿਰ ਕੋਈ ਐਕਸੀਡੈਂਟ ਹੋ ਸਕਦਾ ਜੀ।
ਠੀਕ।
ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਦੇ ਆਪਦੇ ਧਿਆਨ ਵਿੱਚ ਲਿਆ ਕੇ ਤੇ ਬਿਲਡਿੰਗ ਤਿਆਰ ਕੀਤੀ ਜਾਵੇ ਤੇ ਇਹ ਜੀ ਪਿੰਡ ਸਾਂਦਾ ਮੋਜਾ।
ਕਿਹੜੇ ਪਿੰਡ ਦਾ ਮਸਲਾ? ਸਾਂਦਾ ਮੋਜਾ।
ਹਾਂਜੀ।
ਠੀਕ, ਵੀ ਤਿਆਰ ਹੋਣੀ ਚਾਹੀਦੀ।
ਨਾ, ਤਿਆਰ ਹੋਣੀ ਚਾਹੀਦੀ ਹੈ ਇਹ ਜੀ।
ਬੱਚੇ ਆਪਦਾ ਜਿਹੜਾ ਲਾਭ
ਬੱਚੇ ਆਪਦਾ ਜਿਹੜਾ ਸੱਪੇ ਦੇ ਸਾਏ ਹੋਏ ਹੈ, ਇਹ ਨਿਕਲ ਕੇ ਤੇ ਆਪਦਾ ਚੰਗੀ ਜ਼ਿੰਦਗੀ ਬਤੀਤ ਕਰ ਸਕਣ, ਆਪਦੀ ਪੜ੍ਹਾਈ ਕਰ।
ਸੱਪ ਨਿਕਲਦੇ ਨੇ ਅੰਦਰੋਂ?
ਹਾਂਜੀ, ਜਦੋਂ ਸੱਪ ਨਿਕਲਦੇ ਜੀ, ਇੱਕ ਦੋ ਵਾਰੀ ਚੋਰੀ ਵੀ ਹੋ ਗਈ ਹੈ ਜੀ ਉੱਥੇ ਬਿਲਡਿੰਗ ਦੀਆਂ ਬਾਰੀਆਂ ਟੁੱਟੀਆਂ ਜੀ, ਚੋਰ। ਤੁਸੀਂ ਉਹ ਬਿਲਡਿੰਗ ਵੇਖਣੀ ਆ, ਦੂਜੀ ਆ ਆਪਣੀ ਪੰਚਾਇਤ ਦੀ ਬਿਲਡਿੰਗ, ਬਾਰੀਆਂ ਤੋੜ ਕੇ ਚੋਰ ਲੈ ਗਏ, ਪੱਖਾ ਵੀ ਲਾਹ ਕੇ ਲੈ ਗਏ, ਵਿੱਚ ਇੱਟਾਂ ਪਈਆਂ ਜੀ, ਦੂਜੇ ਕਮਰੇ ਇੱਟਾਂ ਪਈਆਂ ਜੀ, ਸੱਪਾਂ ਦਾ ਥਾਂ ਬਣਿਆ ਹੋਇਆ ਜੀ। ਨਿੱਕੇ ਨਿੱਕੇ ਬੱਚਿਆਂ ਨੂੰ ਸੱਪ ਦਾ ਨਹੀਂ ਪਤਾ, ਕੱਲ੍ਹ ਨੂੰ ਕੀੜਾ ਪਤੰਗਾ ਕੋਈ ਲੜ ਕੇ ਕੋਈ ਐਕਸੀਡੈਂਟ ਹੋ ਸਕਦਾ ਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ, ਕੱਲ੍ਹ ਕੋਈ ਮੇਰੇ ਪਿੰਡ ਦਾ ਨੁਕਸਾਨ ਹੋ ਗਿਆ ਸਾਂਦਾ ਮੋਜਾ, ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਵੇਗੀ ਜੀ। ਮੈਂ ਕਿਸੇ ਪਾਰਟੀ ਬਾਜ਼ੀ ਦਾ ਕਰਕੇ ਨਹੀਂ ਆਣਾ, ਸਿਰਫ ਇਹ ਮੈਂ ਪ੍ਰਸ਼ਾਸਨ ਨੂੰ ਕਹਿੰਦਾ ਵੀ ਬੇਨਤੀ ਆ ਵੀ ਇਹਨੂੰ ਤਿਆਰ ਕੀਤਾ ਜਾਵੇ।
ਜਾਵੇ ਫਿਰੋਜ਼ਪੁਰ ਦੇ ਵਿੱਚ ਸਰ, ਕੀ ਹਾਲਾਤ ਨੇ ਤੇ ਕਿੰਨੇ ਸੈਂਟਰ ਨੇ ਜਿਹੜੇ ਚੱਲਦੇ ਪਏ ਆ?
ਦੇਖੋ ਜੀ, ਆਂਗਣਵਾੜੀ ਜਿਹੜਾ ਮੇਨ ਹੈ, ਛੋਟੇ ਬੱਚੇ ਜੋ ਪਿੰਡਾਂ 'ਚ ਹੈ, ਸਕੂਲਾਂ 'ਚ ਤਾਂ ਆਪਣਾ ਸ਼ਹਿਰਾਂ 'ਚ ਤੁਹਾਨੂੰ ਪਤਾ ਕਰੰਚ ਵਗੈਰਾ ਬਣੇ ਹੁੰਦੇ, ਉੱਥੇ ਤੇ ਕੋਈ ਪ੍ਰੋਬਲਮ ਨਹੀਂ ਹੁੰਦੀ। ਪਿੰਡਾਂ 'ਚ ਜਿਹੜੇ ਛੋਟੇ ਬੱਚਿਆਂ ਦੀ ਦੇਖਭਾਲ ਹੈ, ਉਹਨੂੰ ਫੀਡਿੰਗ ਚੰਗੀ ਦੇਣ ਵਾਸਤੇ ਬੇਸ ਬਣਦਾ ਹੈ। ਉਹ ਪੰਜਾਬ ਸਰਕਾਰ ਨੇ ਬੜਾ ਤਗੜਾ ਇੱਕ ਇਨੀਸ਼ੀਏਟਿਵ ਲਿਆ ਹੈ with the help of Rural Development। ਸਾਡੇ ਪੇਂਡੂ ਵਿਕਾਸ ਮਹਿਕਮੇ ਨੇ ਜ਼ਿਲ੍ਹਾ ਪ੍ਰੋਗਰਾਮ ਅਫਸਰ ਨਾਲ ਮਿਲ ਕੇ ਉਹਨਾਂ ਨੇ ਇੱਕ ਪ੍ਰੋਗਰਾਮ ਇਹ ਬਣਾਇਆ ਹੈ, ਉਹਨਾਂ ਦਾ ਕੋਆਰਡੀਨੇਸ਼ਨ ਕਰਕੇ ਕਿ ਉਹ 'ਚ ਅਸੀਂ ਦੋ ਤਿੰਨ ਕੈਟਾਗਰੀਆਂ 'ਚ ਵੰਡੇ ਆਂਗਣਵਾੜੀ। ਇੱਕ ਤੇ ਜਿੱਥੇ ਆਂਗਣਵਾੜੀ ਟੋਟਲੀ ਹੈ ਨਹੀਂ ਸੀਗੇ ਸਾਡੇ ਡਿਸਟ੍ਰਿਕਟ 'ਚ, ਜ਼ਿਲ੍ਹਾ ਫਿਰੋਜ਼ਪੁਰ ਦੀ ਮੈਂ ਗੱਲ ਕਰ ਰਿਹਾ, ਉਹ 'ਚ 42 ਅਸੀਂ ਜਿਹੜੀ ਆਂਗਣਵਾੜੀ centre with the help of ਜ਼ਿਲ੍ਹਾ ਪ੍ਰੋਗਰਾਮ ਅਫਸਰ, ਉਹਨਾਂ ਡਿਪਾਰਟਮੈਂਟ ਦੇ ਨਾਲ ਸਮਾਜਿਕ ਸੁਰੱਖਿਆ ਦੇ, ਅਸੀਂ 42 ਨਵੀਆਂ ਬਣਾ ਰਹੇ ਹਾਂ। 42 ਦੇ ਵਿੱਚ ਇਸ ਵਕਤ ਅਸੀਂ 22 ਜਿਹੜੀ ਆਨਗੋਇੰਗ ਹੈ ਸਾਡੇ, 19 ਸਾਡੀਆਂ ਕੰਪਲੀਟ ਹੋ ਚੁੱਕੀਆਂ ਹੈ। ਇੱਕ ਅਸੀਂ ਕੈਟਾਗਰੀ ਉਹ ਲਈ ਸੀ ਜਿੱਥੇ ਆਂਗਣਵਾੜੀਆਂ ਸਾਡੀਆਂ ਰੈਂਟਡ ਹੈ, ਕਿਰਾਏ ਤੇ ਹੈ, ਉਹ ਵੀ ਅਸੀਂ ਇੱਕ ਇਨੀਸ਼ੀਏਟਿਵ ਲਿਆ, ਪੰਚਾਇਤਾਂ ਨੂੰ ਕਿਹਾ ਕਿ ਉਹਨਾਂ ਵਾਸਤੇ ਜਗ੍ਹਾ ਲਓ, ਜਗ੍ਹਾ ਆਇਡੈਂਟੀਫਾਈ ਕਰਕੇ ਉੱਥੇ ਨਵੀਆਂ ਅਸੀਂ ਬਣਾ ਸਕੀਏ। ਤੇ ਉਹ 'ਚੋਂ ਵੀ ਅਸੀਂ ਲਗਭਗ ਸਾਡੇ ਕੋਲ 10 ਰੈਜ਼ੋਲੂਸ਼ਨ ਆ ਗਏ ਜਿੱਥੇ ਅਸੀਂ ਆਇਡੈਂਟੀਫਾਈ ਕਰ ਲਈਆਂ, ਜਿੱਥੇ ਅਸੀਂ ਰੈਂਟਡ ਹੈ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਨਵੀਆਂ ਬਣਾ ਕੇ ਦੇਵਾਂਗੇ। ਇੱਕ ਚੀਜ਼ ਉਹਨਾਂ ਕੋਲ ਅਸੀਂ ਇੱਕ ਮੰਗਿਆ ਸੀਗਾ ਜ਼ਿਲ੍ਹਾ ਪ੍ਰੋਗਰਾਮ ਅਫਸਰ ਤੋਂ ਕਿ ਤੁਹਾਡੀਆਂ ਜਿਹੜੀਆਂ ਖਸਤਾ ਹਾਲਤ 'ਚ, ਤੁਹਾਡੀਆਂ ਕੀ ਬੈਡ ਕੰਡੀਸ਼ਨ 'ਚ ਹੈ ਜਿਹੜੀ ਆਂਗਣਵਾੜੀਆਂ, ਉਹਦੀ ਸਾਨੂੰ ਲਿਸਟ ਪ੍ਰੋਵਾਈਡ ਕਰੋ, ਉਹ ਵੀ ਅਸੀਂ ਤੁਹਾਨੂੰ ਰੈਨੋਵੇਟ ਕਰਕੇ ਜਾਂ ਉਹਨੂੰ ਚੰਗੀਆਂ ਨਵੀਆਂ ਬਣਾ ਕੇ ਦੇਵਾਂਗੇ ਜਿੱਥੇ ਤੱਕ ਪੋਸੀਬਲ ਹੈ। ਉਹ 'ਚ ਸਾਨੂੰ ਇੱਕ 25 ਆਂਗਣਵਾੜੀ ਦੀ ਲਿਸਟ ਪ੍ਰਾਪਤ ਹੋਈ ਸੀ ਜ਼ਿਲ੍ਹਾ ਫਿਰੋਜ਼ਪੁਰ ਵਿੱਚ। ਉਹ 'ਚੋਂ ਅਸੀਂ ਸੱਤ ਰੈਜ਼ੋਲੂਸ਼ਨ ਪਾ ਲਏ ਹੈ ਕਿ ਜਿੱਥੇ ਅਸੀਂ ਉਹ ਵੀ ਅਸੀਂ ਉਹਨਾਂ ਨੂੰ ਨਵੀਆਂ ਬਣਾ ਕੇ ਦੇਵਾਂਗੇ ਜਿਹੜੀ ਬਿਲਕੁਲ ਬੈਡ ਕੰਡੀਸ਼ਨ ਹੈ, ਖਸਤਾ ਹਾਲਤ 'ਚ ਹੈ।
ਇੱਕ ਅਸੀਂ ਕੈਟਾਗਰੀ ਲਈ ਸੀ ਜਿੱਥੇ ਓਵਰਕਰਾਊਡਡ, ਓਵਰਕਰਾਊਡਡ ਮੀਨ ਕਿ ਬੱਚੇ ਜ਼ਿਆਦਾ ਨੇ ਤੇ ਬਿਲਡਿੰਗ ਇੱਕ ਹੈ। ਉਹ ਅਸੀਂ ਵੀ ਆਇਡੈਂਟੀਫਾਈ ਕਰਾਇਆ ਸੀ, ਇੱਕ ਸਰਵੇ ਕਰਾ ਕੇ ਉਹਨਾਂ ਕੋਲ ਰਿਪੋਰਟ ਲਈ ਸੀ। ਉਹਨਾਂ ਨੇ ਸਾਨੂੰ ਉਹ 'ਚ ਵੀ 25 ਦੱਸੀਆਂ ਸੀਗੀਆਂ ਪੂਰੇ ਜ਼ਿਲ੍ਹੇ ਫਿਰੋਜ਼ਪੁਰ 'ਚ। 25 ਦੇ ਵਿੱਚੋਂ ਅਸੀਂ ਇਸ ਵਕਤ 16 ਦੇ ਅਸੀਂ ਰੈਜ਼ੋਲੂਸ਼ਨ ਲੈ ਲਏ ਹੈ, ਜਿੱਥੇ ਅਸੀਂ ਇੱਕ ਇੱਕ ਹੋਰ ਐਡੀਸ਼ਨਲ ਉਹਨਾਂ ਨੂੰ ਬਿਲਡਿੰਗ ਬਣਾ ਕੇ ਦੇਵਾਂਗੇ, ਤਾਂ ਕਿ ਜਿਹੜੀ ਸਾਡੀ ਪੇਂਡੂ ਵਿਕਾਸ ਮਹਿਕਮਾ ਜਿਹੜਾ ਕਿ ਸਾਡਾ ਪੇਂਡੂ ਮੇਨ ਸਾਡਾ ਪਿੰਡਾਂ ਦਾ ਬੇਸ ਹੈ, ਜਿਹਨਾਂ ਦੇ ਛੋਟੇ ਬੱਚੇ ਆ, ਉਹਦੀ ਗਰੋਥ ਅਪ ਚੰਗੀ ਹੋ ਸਕੇ ਤੇ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਏ ਪੰਚਾਇਤਾਂ ਨੂੰ।
ਟੀਚਾ 'ਚ ਕਿੰਨਾ ਰੱਖਿਆ ਗਿਆ ਜਿਹਨੇ ਤੁਸੀਂ 25 ਕਿਹਾ ਵੀ ਖਸਤਾ ਹਾਲਤ 'ਚ ਹੈ?
ਜੀ, ਜੀ।
ਉਹ ਕਦੋਂ ਸ਼ੁਰੂ ਸਰ ਕੀਤੀਆਂ, ਮਤਲਬ ਰੈਨੋਵੇਟ ਕਰਨੀਆਂ ਤੇ ਜਾਂ ਮਤਲਬ ਕਦੋਂ ਇਹ ਪੂਰੀਆਂ ਹੋਣਗੀਆਂ ਜਿਹੜੀਆਂ ਨਵੀਆਂ ਬਣਾਈਆਂ ਜਾ
ਹਾਂ, ਇਹਦਾ ਅਸੀਂ ਟਾਈਮਲਾਈਨ ਫਿਕਸ ਕੀਤਾ ਹੈ। ਟਾਈਮਲਾਈਨ ਇਹ ਹੈ ਕਿ ਅਸੀਂ ਇਸੇ ਫਾਈਨੈਂਸ਼ੀਅਲ 'ਚ, ਇਸੇ ਫਾਈਨੈਂਸ਼ੀਅਲ ਸਾਰਾ ਸਮ ਅਪ ਕਰਾਂਗੇ, ਕੰਪਲੀਟ ਕਰਾਂਗੇ।
ਇੱਕ ਸਰ, ਸਾਂਦੇ ਹੈਗਾ ਆਸ਼ਰਮ ਪਿੰਡ ਜਿਹੜਾ, ਉਹਦੇ ਵਿੱਚ ਸਾਂਦਾ ਮੌਜਾ।
ਸਾਂਦਾ ਮੌਜਾ।
ਜੀ, ਜੀ।
ਸਾਂਦੇ ਮੌਜੇ ਦੇ ਵਿੱਚ ਜਿਹੜੀ ਆ ਵੀ ਉਹ ਦੇਖਣ ਮਿਲਿਆ, ਕਾਫੀ ਖਸਤਾ ਹਾਲਤ ਦੇ ਵਿੱਚ ਦਿਖਾਈ ਦੇ ਰਹੀ ਆ। ਬੱਚੇ ਉੱਥੇ ਪੜ੍ਹਦੇ ਪਏ, ਕਦੀ ਵੀ ਹਾਦਸਾ ਵੀ ਜਿਹੜਾ ਉੱਥੇ ਹੋ ਸਕਦਾ।
ਬਿਲਕੁਲ ਜੀ, ਉਹ ਅਸੀਂ ਰਿਪੇਅਰ ਤੇ ਲੈ ਲਈ ਹੈ ਜੀ, ਉਹ ਕੰਮ ਸ਼ੁਰੂ ਹੋ ਚੁੱਕਿਆ ਉੱਥੇ, ਅਸੀਂ ਕਰਾ ਰਹੇ ਹਾਂ, ਰਿਪੇਅਰ ਕਰ ਰਹੇ ਹਾਂ। ਸਾਡੀ ਨੋਟਿਸ 'ਚ ਹੈ। ਅਸੀਂ ਉਹਨਾਂ ਕੋਲ ਲਿਸਟ ਲਈ ਸੀ, ਜ਼ਿਲ੍ਹਾ ਪ੍ਰੋਗਰਾਮ ਅਫਸਰ ਨੇ ਸਾਨੂੰ ਦੱਸਿਆ ਸੀਗਾ, ਉਹ ਅਸੀਂ ਰਿਪੇਅਰ ਕਰਾ ਰਹੇ ਹਾਂ ਜੀ।
ਕਿ ਉਹ ਨਵੀਂ ਬਣੇਗੀ ਸਰ ਜਾਂ ਰਿਪੇਅਰ ਹੋਏਗੀ?
ਨਹੀਂ, ਰਿਪੇਅਰ ਹੋਏਗੀ ਜੀ ਉਹ।
ਇੱਕ ਨਵੀਂ ਬਣ ਰਹੀ ਸੀ, ਉਹ ਕੰਪਲੀਟ ਨਹੀਂ ਬਣੀ ਵੈਸੇ, ਅਧੂਰੀ ਪਈ ਹੈ, ਸ਼ੁਰੂ ਕੀਤਾ ਇੱਕ।
ਦੇਖੋ, ਜਿਹੜੀ ਤੇ ਇਹ ਕਿਸ ਕੈਟਾਗਰੀ ਦੀ ਤੁਸੀਂ ਪੁੱਛੀ ਹੈ? ਤੁਸੀਂ ਇਹ ਕਹਿ ਰਹੇ ਨਾ ਸਾਂਦਾ ਮਾਝਾ, ਨਹੀਂ, ਇਹ ਅਸੀਂ ਕਰਾ ਰਹੇ ਹਾਂ, ਔਨਗੋਇੰਗ ਸਾਡਾ ਚੱਲ ਰਿਹਾ ਕੰਮ ਉੱਥੇ।
ਇਹ ਰੈਨੋਵੇਟ ਹੀ ਹੋਏਗੀ?
ਹਾਂਜੀ, ਹਾਂਜੀ।
ਪਰ ਉਹ ਇਨ ਬਿਟਵੀਨ ਜੇ ਸਰ ਬਾਰਿਸ਼ਾਂ ਦਾ ਕਈ ਵਾਰ ਮੌਸਮ ਹੈ ਤੇ ਮਤਲਬ ਉਹਦੇ ਦੌਰਾਨ ਦੇ ਵਿੱਚ ਜੇ ਕੋਈ ਉਹੋ ਜਿਹੀ ਗੱਲ ਹੋ ਜਾਂਦੀ ਹੈ ਤੇ ਫਿਰ ਜ਼ਿੰਮੇਵਾਰੀ ਕਿਹਦੀ ਹੈ?
ਨਹੀਂ, ਨਹੀਂ, ਅਸੀਂ ਉਦੋਂ ਤੱਕ ਇੱਕ ਪ੍ਰਾਇਮਰੀ ਸਕੂਲ ਹੈ ਜਿੱਥੇ ਹੈ, ਪ੍ਰਾਇਮਰੀ ਸਕੂਲ ਦੇ ਬੱਚੇ, ਉਹਨਾਂ ਨੂੰ ਕਿਹਾ ਕਿ ਪ੍ਰਾਇਮਰੀ ਸਕੂਲ ਦੇ ਬੱਚੇ ਇੱਕ ਕਮਰਾ ਲੈ ਕੇ ਤੁਸੀਂ ਬਿਠਾਓ ਜਦ ਤੱਕ ਉਹ ਕੰਮ ਕੰਪਲੀਟ ਨਹੀਂ ਹੁੰਦਾ।
ਪਰ ਹਜੇ ਤੱਕ ਵੀ ਸਾਨੂੰ ਪੁਰਾਣੀ ਬਿਲਡਿੰਗ 'ਚ ਹੀ ਬੱਚੇ ਪੜ੍ਹਦੇ ਪਏ ਦਿਖਾਈ ਦਿੰਦੇ।
ਅਸੀਂ ਚੈੱਕਅਪ ਕਰ ਲੈਂਦੇ ਜੀ ਉਹਨਾਂ ਦੇ ਵਿਦ, ਉਹਨਾਂ ਨੂੰ ਬੁਲਾ ਕੇ ਉਹਨੂੰ ਪੁੱਛ ਲੈਂਦੇ ਤੇ ਉਹਦਾ ਸੌਰਟ ਆਊਟ ਕੀਤਾ ਹੋਇਆ, ਉਹਨਾਂ ਨੂੰ ਕਿਹਾ ਹੋਇਆ ਆਲਰੇਡੀ ਕਿ ਜਦ ਤੱਕ ਕੰਪਲੀਟ ਨਹੀਂ ਹੁੰਦੀ ਹੈ, ਉਹਨੂੰ ਪ੍ਰਾਇਮਰੀ ਸਕੂਲ ਇੱਕ ਕਮਰਾ ਲੈ ਲਓ, ਉੱਥੇ ਤੁਸੀਂ ਆਪਣਾ ਕਰ ਸਕਦੇ ਹੋ।
ਸਰ, ਜੇ ਮਤਲਬ ਉੱਥੇ ਤੁਹਾਡੇ ਆਦੇਸ਼ਾਂ ਦੇ ਬਾਵਜੂਦ ਉੱਥੇ ਚੱਲਦੀ ਪਈ ਹੈ, ਫਿਰ ਕਾਰਵਾਈ ਹੋਏਗੀ ਸਰ ਸੰਬੰਧਿਤ ਅਫਸਰ ਦੇ ਖਿਲਾਫ ਜਿਨ੍ਹਾਂ ਨੇ ਲਾਪਰਵਾਹੀ ਵਰਤੀ ਹੈ?
ਅਸੀਂ ਚੈੱਕ ਕਰ ਲੈਂਦੇ, ਮੈਂ ਉਹਦਾ ਕਮੈਂਟ ਨਹੀਂ ਦੇ ਸਕਦਾ, ਚੈੱਕ ਕਰ ਲਾਂਗੇ ਕੀ ਹੈ ਉੱਥੇ ਪ੍ਰੋਬਲਮ, ਕਿ ਇਹਦਾ ਕੋਈ ਪ੍ਰੋਬਲਮ ਨਾ ਹੋਵੇ, ਮੈਨੂੰ ਇਸ ਬਾਰੇ ਨਹੀਂ, ਅਸੀਂ ਚੈੱਕਅਪ ਕਰਕੇ ਤੁਹਾਨੂੰ ਦੱਸ ਸਕਦੇ ਹਾਂ।